ਮੈਂ ਤੇ ਅੱਜ ਦਾ ਦਿਨ ਵੇਖਣਾ ਵਾ। ਜੇ ਅੱਜ ਚੰਗੇ ਭਲੇ ਆ ਗਏ ਤੇ ਠੀਕ ਆ, ਜੇ ਪੀ ਕੇ ਆਏ ਨਾ, ਮੈਂ ਚੱਲ ਜਾਣਾ ਆਪਣੇ ਪਿੰਡ। ਮੇਰੇ ਕੋਲ ਨੀ ਲੜਾਈ ਸੁਣੀ ਜਾਂਦੀ।
ਸੰਦੀਪ, ਤੂੰ ਪਿੰਡ ਕਿਉਂ ਜਾਣਾ ਵਾ? ਤੇਰਾ ਘਰ ਵਾ ਤੇ ਰੋਜ਼-ਰੋਜ਼ ਥੋੜੀ ਉਹਨੇ ਪੀ ਕੇ ਆਉਣੀ ਆ। ਉਹ ਤੇ ਆਪੇ ਦੱਸਣ ਡਿਆ ਵਾ ਵੀ ਚੱਲ ਉੱਥੇ ਯਾਰ ਦੋਸਤ ਟੱਕਰ ਗਏ ਸੀ ਤੇ ਉਹਨਾਂ ਨੇ ਪਿਆਲਤੀ ਸੀ। ਤੂੰ ਏਦਾਂ ਦੀਆਂ ਗੱਲਾਂ ਐਵੇਂ ਕਾਹਤੋਂ ਕਰਨ ਡਈ ਆਂ?
ਲਾ ਗੱਲ, ਜੇ ਮੈਨੂੰ ਏਦਾਂ ਸਤਾਇਆ ਨਾ ਤੇ ਮੈਂ ਭਾਜੀ ਵਾਂਗੂ ਪੀਣ ਡਿਆ ਪੈਣਾ ਈ ਆ ਫਿਰ। ਫੇਰ ਵੇਖ ਲਈ, ਤੈਨੂੰ ਮੈਂ ਕਿਹਾ ਵਾ ਨਾ ਵੀ ਚੱਲ ਜਾਂਗੇ, ਫਿਰ ਹੌਸਲਾ ਰੱਖ ਹਾਂ।
ਕੀ ਪੀਣ ਡਿਆ ਪੈਣਾ?
ਵੇਖ ਲਈ ਫਿਰ, ਜਦੋਂ ਮੈਨੂੰ ਸਤਾਇਆ ਤੇ ਮੈਂ ਫਿਰ ਪੀਣ ਡਿਆ ਪੈਣਾ।
ਤੇ ਪੀ ਲਓ, ਮੈਨੂੰ ਕੀ ਡੇ ਕਹਿਣ?
ਆਹ।
ਮੇਰੇ ਕੋਲੋਂ ਭਾਵੇਂ ਹੁਣੇ ਹੁਣੇ ਪੀ ਲਓ ਭਾਵੇਂ।
ਦਲਜੀਤ, ਕੱਲ ਇੰਨੀ ਪੀ ਕੇ ਕਿੱਥੋਂ ਆਇਆ ਸੀ? ਚੰਗੀ ਭਲੀ ਤੂੰ ਛੱਡੀ ਸੀ ਤੇ ਇਹ ਫੇਰ ਡੈ ਪਿਆ ਵਾ ਤੂੰ। ਤੈਨੂੰ ਕੀ ਬਿਮਾਰੀ ਕੀ ਆ ਤੈਨੂੰ? ਨਾਲੇ ਕੰਮ ਤੇ ਜਾਣਾ ਨਾ ਤੇ ਚੱਜ ਨਾਲ ਜਾ, ਨਹੀਂ ਤੇ ਚੁੱਪ ਕਰਕੇ ਤੇ ਘਰ ਬਹਿ ਜਾ ਅੱਗੇ ਵਾਂਗੂ।
ਉਹ ਭੈਣ, ਉੱਥੇ ਮੁੰਡੇ ਬੈਠੇ ਸੀ, ਉਹਨਾਂ ਪਿਆਤੀ ਮੈਨੂੰ। ਜੋ ਇਕੱਠੇ ਬੈਠੇ ਹੋਈਏ ਨਾ, ਫਿਰ ਨਾ ਨਹੀਂ ਹੋਈ ਮੇਰੇ ਕੋਲ।
ਤੇ ਅੱਗੇ ਇੱਥੇ ਮੁੰਡੇ ਨਹੀਂ ਸੀ ਟੱਕਰਦੇ? ਤੂੰ ਤੇ ਹੱਦ ਹੀ ਕਰ ਦਿੱਤੀ ਕੱਲ। ਉਹ ਸਾਡੇ ਦੁਆਲੇ ਹੋਣ ਡਈ ਗੋਡੇ ਗੋਡੇ ਵੀ ਤੁਹਾਡਾ ਕਰਕੇ ਪੀਣ ਡਿਆ ਵਾ ਇਹ।
ਕੌਣ ਦੁਆਲੇ ਹੋਣ ਡਈ?
ਘਰ ਦੀ ਤੇਰੀ, ਹੋਰ ਕੌਣ?
ਤੁਹਾਡੇ ਕਰਕੇ ਕਿਉਂ ਪੀਤੀ ਸੀ ਮੈਂ, ਦੱਸੋ? ਉਹ ਉੱਥੇ ਮੁੰਡੇ ਟੱਕਰ ਗਏ ਤਾਂ ਪੀ ਲਈ ਮੈਂ।
ਕੱਲ ਦੀ ਸਾਡੇ ਦੁਆਲੇ ਹੋਈ ਆ ਵੀ ਤੁਸੀਂ ਪਿਆਲੀ ਆ ਉਹਨੂੰ। ਦੱਸ, ਅਸੀਂ ਤੇਰੇ ਮਗਰ ਗਈਆਂ ਸੀ ਪਿਆਲਣ ਤੈਨੂੰ ਅਸੀਂ? ਕੋਈ ਅਕਲ ਦਾ ਕੰਮ ਮਾਰੇ ਕਰਿਆ ਕਰ ਕੁਛ। ਇੰਨੀਆਂ ਉਹਨੇ ਵੱਧ ਘੱਟ ਗੱਲਾਂ ਬੋਲੀਆਂ ਵਾ ਜਿਹੜੀਆਂ ਕਦੀ ਬੋਲੀਆਂ ਨਹੀਂ ਸੀ ਉਹਨੇ। ਤੇ ਜਾ ਕੇ ਤੇ ਸਮਝਾ ਲਾ ਉਹਨੂੰ, ਜੇ ਸਮਝਾਈ ਜਾਂਦੀ ਆ ਤੇ।
ਮੰਮੀ, ਐਵੇਂ ਨਾ ਮਾਰੀ ਜਾਓ ਆਪਣੀਆਂ, ਠੀਕ ਹੈ ਨਾ? ਅੱਗੇ ਉਹਨੇ ਤੁਹਾਨੂੰ ਕੁਛ ਕਿਹਾ ਵਾ? ਉਹ ਗੁੱਸੇ ਵਿੱਚ ਸੀ, ਤਾਂ ਕਰਕੇ ਬੋਲਤਾ। ਪਹਿਲਾਂ ਮੈਨੂੰ ਬੋਲਣ ਡਈ, ਫਿਰ ਤੁਹਾਨੂੰ ਬੋਲਤਾ ਹੋਣਾ ਵਾ। ਇਹ ਕਿੱਡੀ ਕੁ ਗੱਲ ਵਾ, ਬੰਦਾ ਬੋਲ ਹੀ ਦਿੰਦਾ ਵਾ।
ਸ਼ਾਬਾਸ਼ ਏ ਤੇਰੇ, ਕਿੱਡਾ ਹੌਲੀ ਜਿਹੀ ਨਾਲ ਕਹਿ ਤਾ ਵਾ ਵੀ ਬੋਲਤਾ ਤੇ ਫਿਰ ਕੀ ਹੋ ਗਿਆ। ਇਹੋ ਕੰਮ ਹੀ ਕਰਾਉਣੇ ਆ ਹੁਣ ਕੇ? ਚੰਗੀ ਤਰ੍ਹਾਂ ਰੱਜ ਕੇ ਸਾਡੀ ਬੇਇੱਜ਼ਤੀ ਕਰਾ। ਇਹ ਕੰਮ ਗਾਂਹ ਗਾਂਹ ਵਧਣੇ ਆ, ਘਟਣੇ ਨਹੀਂ ਆ।
ਉਹ ਬਾਬਾ, ਆਹ ਤੁਹਾਡੇ ਗਾੜੀ ਜੋੜੇ ਹੱਥ, ਜੇ ਘੁੱਟ ਪੀ ਲਈ ਆ, ਪਤਾ ਨਹੀਂ ਕੀ ਕਰੀ ਜਾਣ ਡੇ ਤੁਸੀਂ। ਕਦੀ ਕੋਈ ਡੱਕ ਕੇ ਬਹਿ ਜਾਂਦਾ, ਕਦੀ ਕੋਈ ਡੱਕ ਕੇ ਬਹਿ ਜਾਂਦਾ ਵਾ। ਮਾਫ ਵੀ ਕਰ ਦੋ ਹੁਣ।
ਅੱਜ ਤੇ ਤੈਨੂੰ ਡੱਕਣ ਡਏ ਆ ਸਾਰੇ ਤੈਨੂੰ, ਤੇ ਤੈਨੂੰ ਗਾਂਹ ਗਾਂਹ ਪਤਾ ਲੱਗੇਗਾ ਫਿਰ ਜਦੋਂ ਤੂੰ ਮੁੜ ਕੇ ਪੀ ਕੇ ਆਏਂਗਾ।
ਓਏ, ਇਹੋ ਜਿਹੇ ਕੰਮ ਕਰਦਾ ਹੀ ਨਹੀਂ ਮੈਂ। ਜਦੋਂ ਪੀਤੀ ਗਈ ਤੇ ਪੀਤੀ ਗਈ ਇੱਕ ਵਾਰੀ।
ਜੇ ਤੂੰ ਪੀਣੀ ਸੀ ਤੇ ਥੋੜੀ ਪੀ ਲੈਂਦਾ, ਡਿੱਗ ਕੇ ਆਉਣ ਦੀ ਕੀ ਲੋੜ ਸੀ ਭਲਾ?
ਉਹ ਭੈਣ, ਨਹੀਂ ਪਤਾ ਲੱਗਾ। ਉਹ ਮੈਂ ਤੇ ਘੁੱਟ ਕੇ ਪੀਤੀ ਸੀ, ਜ਼ਿਆਦਾ ਟਾਈਮ ਬਾਅਦ ਪੀਤੀ ਸੀ ਨਾ, ਤਾਂ ਕਰਕੇ ਚੜ੍ਹ ਗਈ ਮੈਨੂੰ।
ਵੇ ਚੜ੍ਹ ਤੇ ਗਈ ਤੈਨੂੰ, ਜਿਹਨੇ ਤੈਨੂੰ ਮਗਰ ਬਹਾਲਿਆ ਸੀ ਨਾ ਸ਼ਾਹ ਨੇ, ਉਹਨੇ ਗੱਲਾਂ ਕਰਨੀਆਂ ਮੁੜ ਕੇ। ਜਾ ਕੇ ਤੇ ਉਹਦੇ ਘਰ ਲੜਨ ਡੈ ਪਿਓ ਵੀ ਥਾਂ ਥਾਂ ਤੇ ਗੱਲਾਂ ਕਰਦਾ ਵਾ।
ਸ਼ਾਹ ਕਿੱਥੋਂ ਆ ਗਿਆ ਉੱਥੇ?
ਕਿੱਥੋਂ ਆ ਗਿਆ? ਉਹਨੇ ਹੀ ਬਹਾਲਿਆ ਸੀ ਲਵਲੀ ਦੇ ਮਗਰ। ਮੌਕੇ ਤੁਸੀਂ ਆਪ ਦਿੰਦੇ ਲੋਕਾਂ ਨੂੰ ਗੱਲਾਂ ਕਰਨ ਦੇ।
ਉਹ ਭੈਣ, ਇੱਕ ਗਲਤੀ ਹੋ ਗਈ ਮੇਰੇ ਕੋਲ, ਉਹ ਸੁਣਾਈ ਜਾਣ ਡੇ ਹੋ। ਕਿੱਦਾਂ ਗੱਲ ਕਰ ਜੂਗਾ ਦੱਸ ਭਲਾ ਉਹ?
ਤੇ ਗੱਲ ਕਿਉਂ ਨਾ ਕਰੂਗਾ ਅਗਲਾ? ਘਰ ਘਰ ਜਾ ਕੇ ਅਗਲੇ ਨੇ ਕਰਨੀਆਂ ਵਾ। ਹੁਣ ਜਾ ਕੇ ਤੇ ਉਹਨਾਂ ਲੜਨ ਡੈ ਪਈ। ਅੱਗੇ ਤੇ ਉਹਨੂੰ ਗੱਲਾਂ ਕਰ ਲੈਂਦੇ ਸੀ ਨਾ, ਹੁਣ ਕਰਕੇ ਦੱਸਿਓ। ਅਗਲੇ ਨੇ ਪਤਾ ਗਾੜੀਓਂ ਕੀ ਕਹਿਣਾ ਵੀ ਆਪਣਾ ਘਰ ਸਾਂਭੋ ਜਾ ਕੇ, ਡਿੱਗਦੇ ਤੁਸੀਂ ਆਉਂਦੇ ਜੇ, ਮੈਂ ਨਹੀਂ ਡਿੱਗਦਾ ਆਉਂਦਾ। ਇੱਕੋ ਗੱਲ ਹੀ ਕਰੀ ਜਾਂਦਾ ਬਸ, ਪੀ ਲਈ ਤੇ ਫਿਰ ਕੀ ਹੋ ਗਿਆ, ਪੀ ਲਈ ਤੇ ਫਿਰ ਕੀ ਹੋ ਗਿਆ।
ਸ਼ਾਹ ਦੀ ਕੀ ਜ਼ਰੂਰਤ ਵਾ? ਐਵੇਂ ਗੱਲ ਕਰ ਜੂਗਾ ਮੈਨੂੰ, ਐਵੇਂ ਭੂਏ ਚੜ੍ਹਾਈ ਜਾਣ ਡੀਆਂ ਈ ਓ।
ਵੇਖ ਲਾ ਕਿਤੇ ਪੈਰਾਂ ਤੇ ਪਾਣੀ ਪੈਣ ਦਿੰਦਾ ਕਿਤੇ।
ਪੈਂਦਾ ਕਿੱਦਾਂ ਗਾੜੀਆਂ ਖਾਣ ਵੀ ਦੱਸ, ਅਸੀਂ ਤੈਨੂੰ ਸਮਝਾਉਣ ਹੀ ਡਈਆਂ ਵਾ, ਗਾੜੀਆਂ ਸਾਨੂੰ ਹੀ ਪੈਣ ਡਿਆ ਵਾ, ਤੇ ਜੇ ਸਾਹ ਦੀ ਗੱਲ ਆਈ ਆ ਤੇ ਕਿੱਦਾਂ ਗੱਲ ਕਰ ਜੂਗਾ ਦੱਸ? ਅਗਲੇ ਨੇ ਤਾਂ ਗੱਲਾਂ ਕਰਨੀਆਂ ਹੀ ਆ।
ਜਦੋਂ ਕੁੱਤੇ ਦੇ ਮੂੰਹ ਨੂੰ ਲਹੂ ਲੱਗ ਜੇ ਨਾ, ਉਹ ਪਛਾਣ ਨਹੀਂ ਮੁੜਦਾ ਹੁੰਦਾ। ਇਹਦੇ ਹੁਣ ਲੱਗ ਗਿਆ ਲਹੂ ਮੂੰਹ ਨੂੰ ਤੇ ਇਹਨੇ ਕਿੱਥੋਂ ਹਟਣਾ ਵਾ ਹੁਣ? ਵੇਖੀ ਜੇ ਹਟ ਜਾਏਗਾ ਤੇ ਗੱਲ ਕਰੀ ਇਹਨੂੰ।
ਮੰਮੀ, ਇਹਨੇ ਰੋਜ਼ ਰੋਜ਼ ਸਾਡੀ ਬੇਇੱਜ਼ਤੀ ਕਰਾਇਆ ਕਰਨੀ ਆ ਹੁਣ।
ਆਹੋ। ਉਹਨੇ ਸੱਚੀ ਰੋਇਆ ਕਰਨਾ ਇਹਦੀ ਜਾਨ ਨੂੰ।
ਤੇ ਉਹ ਵੀ ਸੱਚੀ ਆ।
ਆਹੋ।
ਕੀ ਕਰੀਏ ਹੁਣ?
ਸੰਦੀਪ, ਸੰਦੀਪ, ਮੇਰੀ ਗੱਲ ਸੁਣ, ਬਾਅਦ ਚ ਕਰਨੀ ਆ, ਹੁਣ ਛੱਡ ਵੀ ਦੇ ਗੁੱਸਾ ਯਾਰ।
ਕੀ ਗੱਲ ਵਾ?
ਮੈਂ ਕੱਲ ਦੀ ਕਿੰਨੀ ਮਾਫੀ ਮੰਗ ਲਈ ਆ, ਜੇ ਗਲਤੀ ਹੋ ਹੀ ਗਈ ਆ ਤੇ।
ਕੰਮ ਕਰਨ ਦੋ ਮੈਨੂੰ, ਠੀਕ ਆ? ਜਿਹੜੀ ਗੱਲ ਮੈਂ ਕਹਿੰਨੀ ਨਾ ਤੁਹਾਨੂੰ, ਉਹ ਨਹੀਂ ਚੰਗੀ ਲੱਗਦੀ। ਮੈਂ ਤਾਂ ਸ਼ਦੈਣ ਆ ਜਿਹੜੀ ਸਾਰਾ ਦਿਨ ਬੋਲਦੀ ਰਹਿੰਦੀ ਆ।
ਕਿਹੜੀ ਗੱਲ ਕਹਿਣੀ ਦੱਸ ਭਲਾ ਤੂੰ? ਕੰਮ ਕਰਨ ਨੂੰ ਕਿਹਾ ਏ ਤੂੰ, ਕੰਮ ਮੈਂ ਕਰਨ ਡਿਆ ਪਿਆ ਵਾਂ। ਉਹ ਗਲਤੀ ਹੋ ਗਈ ਆ ਬਸ, ਜਿਹੜੇ ਪੀ ਕੇ ਆ ਗਿਆ ਵਾਂ।
ਗਲਤੀ ਛੋਟੀ ਨਹੀਂ ਹੋਈ। ਚੰਗੇ ਲੱਗੀਦਾ ਵਾ? ਇੱਥੇ ਲੋਕੀ 20 ਗੱਲਾਂ ਕਰਨ ਡੇ ਹੋਣੇ ਆ ਬਾਹਰ। ਚੰਗੀ ਭਲੀ ਛੱਡੀ ਸੀ ਤੇ ਪੀ ਕੇ ਕਿਉਂ ਆਏ, ਮੈਨੂੰ ਇਹ ਦੱਸੋ, ਕਾਰਨ ਕੀ ਸੀ?
ਉਹ ਕਾਰਨ ਕੀ ਸੰਦੀਪ, ਮੰਮੀ ਬਾਹਰ ਨਹੀਂ ਜਾਣ ਦੇਣ ਦੀ, ਬਸ ਮੁੰਡਿਆਂ 'ਚ ਬਹਿ ਗਿਆ, ਇਦਾਂ ਗੱਲਬਾਤ ਚੱਲ ਪਈ, ਉਹਨਾਂ ਬੋਤਲਾਂ ਲੈ ਆਂਦੀਆਂ।
ਬਸ ਠੀਕ ਆ, ਜੇ ਆਹ ਕੰਮ ਰਿਹਾ ਨਾ, ਆਹ ਕੁੱਤ ਕਲੇਸ਼ ਨਹੀਂ ਮੁੱਕਣਾ ਫਿਰ। ਇਸੇ ਕਰਕੇ ਕਹਿੰਨੀ ਸੀ ਕਿ ਬਾਹਰ ਚਲ ਜਾਓ।
ਉਹ ਬਾਹਰ ਕਿੱਦਾਂ ਚੱਲ ਜਾ? ਇਹ ਬਾਹਰ ਜਾਵਾਂ ਤੇ ਮੰਮੀ ਨਾਰਾਜ਼ ਹੋ ਜਾਂਦੀ ਆ, ਮੈਂ ਕਿੱਧਰ ਨੂੰ ਜਾਵਾਂ ਦੱਸ ਭਲਾ? ਮੈਂ ਦੁਖੀ ਹੋ ਗਿਆ ਵਾਂ।
ਤੇ ਮੰਮੀ ਦੀ ਸਮਝ ਨਹੀਂ ਆਉਂਦੀ। ਹੁਣ ਜੋ ਮੰਮੀ ਮੈਨੂੰ ਕਹਿਣ ਡੇ ਸੀ ਕਿ ਬਾਹਰ ਭੇਜ ਦੇ ਤੇ ਉਦੋਂ ਹੀ ਮੰਨ ਜਾਂਦੇ। ਜੇ ਰੋਜ਼-ਰੋਜ਼ ਆਹ ਕੰਮ ਹੋਇਆ ਨਾ ਤੇ ਮੈਂ ਨਹੀਂ ਗਾ ਇੱਥੇ ਰਹਿਣਾ। ਮੇਰੇ ਵੱਲੋਂ ਬਾਹਰ ਜਾਓ ਜਾਂ ਨਾ ਜਾਓ।
ਨਹੀਂ ਪੀਂਦਾ ਭਰਾਵਾ, ਨਹੀਂ ਪੀਂਦਾ। ਜੇ ਬਾਹਰ ਜਾਵਾਂ ਤੇ ਮੰਮੀ ਬੋਲਣ ਲੱਗ ਪੈਂਦੀ ਆ, ਇੱਥੇ ਆਇਆ ਤੂੰ ਨਹੀਂ ਬੋਲਣ ਦੀ ਮੇਰੇ ਨਾਲ। ਨਹੀਂ ਪੀਂਦਾ, ਇੱਕ ਵਾਰੀ ਕਹਿਤਾ ਨਾ। ਕੱਲ ਦਾ ਰੋਟੀ ਪਾਣੀ ਪੁੱਛਿਆ ਮੈਨੇ ਇੱਕ ਵਾਰੀ ਵੀ?
ਆਹੋ, ਅੱਗੇ ਤੇ ਤੁਹਾਨੂੰ ਰੋਟੀ ਮਿਲਦੀ ਨਹੀਂ ਨਾ। ਦੋ ਤਿੰਨ ਵਾਰੀ ਗਈ ਮੈਂ ਤੁਹਾਡੇ ਵੱਲ ਕਿ ਰੋਟੀ ਖਾ ਲਓ, ਤੁਹਾਨੂੰ ਤੇ ਆਪ ਨੂੰ ਨਹੀਂ ਹੋਸ਼ ਹੈਗੀ ਸੀ ਤੇ ਮੈਂ ਕਿੱਦਾਂ ਰੋਟੀ ਖਵਾ ਦਿੰਦੀ ਤੁਹਾਨੂੰ? ਮੈਂ ਨਹੀਂ ਕੀ ਬਣਾਈ ਰੋਟੀ, ਜਿੰਨੇ ਬਣਾਈ ਹੈ ਨਾ ਜਾ ਕੇ ਤੇ ਖਾ ਲਓ, ਮੇਰੇ ਕੋ ਨਹੀਂ ਬਣਦੀ।
ਉਹ ਸੰਦੀਪ, ਹੁਣ ਤੇ ਲਿਆ, ਮੈਂ ਜਾਣਾ ਫੇਰ ਡਿਊਟੀ।
ਡਿਊਟੀ ਜਾਣਾ, ਚੁੱਪ ਕਰਕੇ ਤੇ ਘਰ ਬੈਠੇ ਰਹੋ। ਸ਼ਾਮਾਂ ਨੂੰ
ਉਹ ਭਰਾਵਾ ਜਾਣਾ ਵਾ, ਫੋਨ ਕਰਨ ਡੇ ਆ, ਮਸ਼ੀਨ ਕਿਹਨੇ ਚਲਾਉਣੀ ਆ?
ਸ਼ਾਮਾਂ ਨੂੰ ਫੇਰ ਪੀ ਕੇ ਆ ਜਾਓਗੇ, ਮੇਰੇ ਕੋ ਨਹੀਂ ਸਾਂਭੇ ਜਾਂਦੇ।
ਨਹੀਂ, ਉਹ ਬਾਬਾ ਨਹੀਂ ਪੀਂਦਾ, ਆ ਇੱਥੇ ਰੱਖ, ਜਾਂ ਰੋਟੀ ਲੈ ਗਿਆ।
ਮੇਰੇ ਕੋ ਨਹੀਂ ਲਿਆਂਦੀ ਜਾਂਦੀ ਰੋਟੀ, ਖਾਣੀ ਹੈ ਤੇ ਖਾਓ, ਨਹੀਂ ਤੇ ਜਾਓ ਭੁੱਖੇ ਹੀ।
ਆਹ ਚੰਗਾ ਕੰਮ ਹੋਇਆ ਯਾਰ, ਮੇਰੇ ਕੋਲ ਵੀ ਗਲਤੀ ਹੋ ਗਈ ਯਾਰ। ਸਹੀ ਗੱਲ ਹੋਈ ਯਾਰ ਇਹਨਾਂ ਦੀ। ਘਰ 'ਚ ਮੈਂ ਹੋ ਸਿਆਣਾ ਸੀ, ਜੇ ਮੈਂ ਹੋ ਇਦਾਂ ਦੇ ਕੰਮ ਕਰਨ ਡਿਆ ਪਿਆ, ਫਿਰ ਲਵਲੀ ਹੁਣਾਂ ਕੀ ਕਰਨਾ ਵਾ? ਕੋਈ ਗੱਲ ਨਹੀਂ, ਹੁਣ ਨਾ ਮੁੰਡਿਆਂ ਨੂੰ ਮਨਾ ਕਰ ਦੇਣਾ ਕਰਨਾ, ਭਾ ਮੈਂ ਨਹੀਂ ਪੀਣੀ ਕਰਨੀ, ਮੇਰੇ ਤੇ ਘਰ 'ਚ ਕਬੱਤ ਨਹੀਂ ਮੁੱਕਦਾ।
ਆਇਆ ਪਿੰਡੋਂ ਫੋਨ, ਠੀਕ ਠਾਕ ਵਾ?
ਠੀਕ ਆ, ਉਹਦੇ ਪਿੰਡ ਨੂੰ ਹੋਰ ਉੱਥੇ ਮੈਂ ਨਹੀਂ ਕੀਤਾ ਉਦੋਂ ਦਾ ਫੋਨ ਉਹਨੂੰ ਮੰਮੀ ਨੂੰ।
ਮੈਂ ਉਦੋਂ ਡਈ ਸੀ ਨਾ ਲੜਨ ਮੰਮੀ ਨਾਲ।
ਮੈਂ ਨਹੀਂ ਕੀਤਾ ਕੂਤਾ, ਮੈਂ ਕਿਹਾ ਰਹਿਣ ਦੇ, ਜੇ ਤੈਨੂੰ ਨੀ ਮੇਰੀ ਲੋੜ ਹੈਗੀ ਤੇ ਮੈਂ ਫਿਰ ਮੈਨੂੰ ਵੀ ਨਹੀਂ ਤੇਰੀ ਹੈਗੀ। ਏਦਾਂ ਹੀ ਕਿਹਾ ਮੈਂ।
ਦੱਸ ਕਰ ਲੈਣਾ ਸੀ ਇਹਨੂੰ ਫੋਨ ਕਿ ਦੱਸ।
ਮੈਂ ਨਹੀਂ ਉਹਨੂੰ ਪਤਾ, ਮੈਂ ਨਹੀਂ ਕੀਤਾ ਕੂਤਾ। ਜੋ ਉਹਨਾਂ ਦੀ ਇੰਨੀ ਆਕੜ ਵਾ ਤੇ ਫਿਰ ਮੇਰੀ ਵੀ ਤਾਂ ਉਨੀ ਆ। ਮੈਂ ਕਿੱਦਾਂ ਕਰਾਂ ਫੋਨ? ਮੈਂ ਨਹੀਂ ਕਰਨਾ ਕੁਰਨਾ ਤੇ ਨਾ ਮੈਂ ਜਾਣਾ ਹੀ ਆ ਹੁਣ ਉੱਥੇ, ਵੇਖੀ ਆ। ਜਿੱਦਾਂ ਕੋ ਜਦੋਂ ਮੇਰਾ ਪਤਾ ਲੈਣ ਹੀ ਨਹੀਂ ਆਈ ਵੀ ਮੇਰੀ ਕੁੜੀ ਠੀਕ ਨਹੀਂ ਤੇ ਫਿਰ ਮੈਂ ਕੀ ਕਰਨ ਜਾਣਾ ਉੱਥੇ।
ਉਹ ਨਹੀਂ, ਹੁਣ ਮੂੰਹ ਸਾਫ਼ ਹੋ ਗਿਆ ਵਾ ਤੇ ਉਹ ਟੂਬ ਲਾਉਂਦੀ ਰਹੀ ਜਿੰਨਾ ਚਿਰ ਹਟਦੇ ਨਹੀਂ ਹਾਲ ਲਾਲ ਲਾਲ ਜੇ।
ਹੋ ਗਿਆ ਵਾ, ਪਰ ਹਾਲੇ ਪਤਾ ਨਾ ਕੀ ਆ, ਹਲੇ ਖਾਰਸ਼ ਜੀ ਬੜੀ ਹੁੰਦੀ ਗਈ ਯਾਰ ਇੱਥੇ ਵੀ ਤੇ।
ਕੋਈ ਨਹੀਂ, ਇੱਕ ਵਾਰੀ ਦਵਾਈ ਫੇਰ ਲੈ ਆਵਾਂਗੇ, ਫਿਰ ਹਟ ਜਾਣਾ ਵਾ।
ਆਹੋ।
ਆਹ ਮੈਸੇਜ ਕਿਹਦਾ ਆ ਗਿਆ ਵਾ? ਲੈ ਬਈ, ਝੋਨੇ ਦੇ ਪੈਸੇ ਆ ਗਏ ਈ।
ਕੀ?
ਝੋਨੇ ਦੇ ਮੈਂ ਕਿਹਾ ਪੈਸੇ ਆ ਗਏ ਈ।
ਝੋਨੇ ਦੇ ਪੈਸੇ ਤੇ ਆ ਫੋਨ ਤੇ ਕਿੱਦਾਂ ਆ ਗਏ? ਮੈਨੂੰ ਤਾਂ ਲੱਭਣ ਨਹੀਂ ਦੇ ਕਿੱਥੇ।
ਉਹ ਫੋਨ ਤੇ ਕਿੱਥੋਂ ਆਏ ਆ, ਮੈਸੇਜ ਆਇਆ ਵਾ ਸ਼ਦੈਣੇ ਜੀਏ, ਪਤਾ ਤੈਨੂੰ ਲੱਗਦਾ ਨਹੀਂ ਆ ਕੁਛ।
ਤੁਸੀਂ ਤਾਂ ਕਹਿੰਦੇ ਫੋਨ ਤੇ ਪੈਸੇ ਆ ਗਏ।
ਉਹ ਖਾਤੇ 'ਚ ਆ ਗਏ ਆ।
ਏਦਾਂ ਪਤਾ ਲੱਗ ਜਾਂਦਾ?
ਆਹੋ, ਤੇ ਪਤਾ ਲੱਗ ਜਾਂਦਾ ਵਾ ਕਿ
ਅੱਛਾ।
ਖਾਤੇ 'ਚ ਆ ਗਏ ਆ ਪੈਸੇ।
ਉਹ ਹੁਣ ਤੁਹਾਨੂੰ ਪਤਾ ਲੱਗ ਗਿਆ ਵਾ ਵੀ ਇੰਨੇ ਪੈਸੇ ਸਾਡੇ ਤੇ ਆ ਗਏ ਆ ਸਾਰੇ।
ਤੇ ਆਹੋ, ਤੇ ਸਾਨੂੰ ਪਤਾ ਲੱਗਣਾ ਹੀ ਆ ਜਦੋਂ ਮੈਸੇਜ ਆ ਗਿਆ ਵਾ ਤੇ।
ਮੈਨੂੰ ਤਾਂ ਕਦੇ ਲੱਭਦੇ ਨਹੀਂ, ਇੱਥੇ ਆਉਂਦੇ ਉੱਤੇ ਲਿਆ ਉਹ।
ਉਹ ਮੈਨੂੰ ਵੀ ਇੰਨਾ ਹੀ ਪਤਾ ਵਾ ਵੀ ਮੈਸੇਜ ਆ ਗਿਆ, ਮੈਨੂੰ ਵੀ ਬਹੁਤੀਆਂ ਗੱਲਾਂ ਦਾ ਨਹੀਂਗਾ ਪਤਾ ਵੀ ਕਿੰਨੇ ਆ ਵਿੱਚ ਤੇ ਕਿੰਨੇ ਨਹੀਂ।
ਅੱਛਾ।
ਆਹੋ।
ਲੈ ਏਦਾਂ ਪੈਸੇ ਆਈ ਜਾਂਦੇ ਸਿੱਧੇ ਹੀ?
ਤੇ ਹੋਰ ਆ ਨਹੀਂ ਜਾਂਦੇ?
ਤੇ ਲੈਣ ਨਹੀਂ ਜਾਣਾ ਪੈਂਦਾ? ਅੱਗੇ ਤੇ ਲੈਣ ਜਾਂਦੇ ਹੁੰਦੇ ਸੀ ਵੀ ਸਾਡੇ ਪੈਸੇ ਆ ਗਏ ਆ ਉੱਥੇ।
ਓਏ ਉੱਥੇ ਨਹੀਂ, ਹੁਣ ਇੱਥੋਂ ਨਿਕਲ ਜਾਣੇ ਆ ਬੈਂਕ ਚੋਂ, ATM ਚੋਂ, ਜਿੱਦਾਂ ਮਰਜ਼ੀ ਕਢਾ ਲਓ।
ਅੱਛਾ।
ਆਹੋ, ATM ਦਾ ਪਤਾ ਵਾ?
ਮੈਨੂੰ ਕੀ ਪਤਾ, ਮੈਂ ਕਿਹੜਾ ਕਦੀ ਗਈ ਆ, ਨਾ ਮੈਨੂੰ ਪਤਾ ਹੀ ਆ ਫਿਰ।
ਨਹੀਂ ਗਈ ਤੇ ਫਿਰ ਚੁੱਪ ਕਰਕੇ ਬੈਠੀ ਰਹਿ, ਸਿਰ ਕਾਹਲੀ ਖਾਣ ਡਈ ਵੀ ਆ ਗਏ ਆ ਕਿ ਨਹੀਂ ਆ ਗਏ।
ਤੇ ਦੱਸ ਮੈਂ ਪੁੱਛਿਆ ਹੀ ਆ।
ਆਹ।
ਐਵੇਂ ਹੀ।
ਜਾ ਚਾਹ ਬਣਾ ਘੁੱਟ।
ਮੈਨੂੰ ਨੀ ਪਤਾ ਪੈਸੇ ਆ ਗਏ ਆ ਤੇ ਚੱਲ ਗਏ ਉੱਥੇ ਜਿੱਥੇ ਮੈਂ ਕਿਹਾ ਸੀ ਘੁੰਮਣ ਜਾਣਾ ਜਿੱਥੇ ਉੱਥੇ ਪਹਾੜਾਂ
ਉਹ ਚੱਲ ਜਾਂਗੇ, ਘਰ ਚ ਅੱਗੇ ਸਿਆਪਾ ਪਿਆ ਵਾ ਤੇ ਤੈਨੂੰ ਹੁਣ ਪਹਾੜਾਂ ਦੀ ਪਈ ਏ ਤੈਨੂੰ।
ਪਹਾੜਾਂ ਵੱਲ ਜਾਣਾ ਨਹੀਂ ਆ। ਮੈਨੂੰ ਨੀ ਪਤਾ ਵੀ ਫਿਰ ਏਦਾਂ ਨਾ ਆ ਫਿਰ ਕਹਿ ਕੇ ਵਾਅਦਾ ਕਰਕੇ ਤੇ ਮੁੜ ਕੇ ਫਿਰ ਮੁੱਕਰ ਜਾਣਾ ਹੁੰਦਾ ਵਾ ਵੀ ਹੁਣ ਤਾਂ ਪੈਸੇ ਵੀ ਆ ਗਏ ਆ।
ਤੈਨੂੰ ਪਤਾ ਹੋਣਾ ਵੀ ਘਰ 'ਚ ਲੜਾਈ ਚੱਲਣ ਡਈ ਅੱਗੇ ਕੱਲ ਦੀ, ਪਤਾ ਤੈਨੂੰ ਇਹ ਗੱਲ ਦਾ?
ਲੜਾਈ ਹੋਈ ਹੋਈ ਤਾਂ ਉਹਨਾਂ ਦੀ ਹੋਈ ਹੋਊਗੀ ਤੇ ਸਾਡੀ ਥੋੜਾ ਹੋਈ ਆ।
ਉਹਨਾਂ ਦੀ ਹੋਈ ਏ।
ਮੈਨੂੰ ਜਾਪਦਾ ਤੁਸੀਂ ਆਪਣੇ ਆਪਣੇ ਨਾਲ ਕਰ ਲੈਣੀ ਆ।
ਚੁੱਪ ਕਰਕੇ ਤੇ ਬੈਠੀ ਰਹਿ, ਬਾਅਦ ਚ ਚੱਲ ਜਾਂਗੇ।
ਆਹੋ। ਲੜਾਈ ਹੋ ਜਾਣੀ ਆ ਇੱਥੇ।
ਆਹ।
ਜਾਣਾ ਵਾ ਕਿ ਨਹੀਂ ਜਾਣਾ ਮੈਂ ਇੱਕ ਵਾਰ ਮੈਨੂੰ ਦੱਸ ਦਿਓ।
ਉਹ ਚੱਲ ਜਾਂਗੇ ਭਰਾ, ਹਜੇ ਨਹੀਂ ਪਰ ਮੈਂ ਜਾਣਾ।
ਜਾਂ ਫਿਰ ਨਹੀਂ ਜਾਣਾ ਤਾਂ ਨਾ ਮੈਂ ਮੈਨੂੰ ਨੀ ਪਤਾ ਫਿਰ ਮੈਂ ਵੀ ਨਹੀਂ ਗੱਲ ਮੰਨਿਆ ਕਰਨੀ।
ਆਹ। ਉਹ ਤੈਨੂੰ ਪਤਾ ਵਾ ਨਾ ਉਹ ਭਾਜੀ ਪੀ ਕੇ ਆਇਆ ਸੀ।
ਮੈਨੂੰ ਤਾਂ ਪਤਾ ਨਹੀਂ ਉਹ ਪੀਤੀ ਸੀ ਉਹਨੇ।
ਤੇ ਹੋਰ।
ਲੈ ਉਹ ਤੇ ਏਦਾਂ ਆਉਂਦਿਆ ਤੁਰਿਆ ਜਿੱਦਾਂ ਕਦੀ ਇੱਥੇ ਵੱਜ ਕਦੀ ਉੱਥੇ ਵੱਜ, ਐਵੇਂ ਡਿੱਗਦਾ ਫਿਰਦਾ ਸ਼ਦਾਈਆਂ ਵਾਂਗੂ। ਫਿਰ ਉਹ ਵੀ ਬੜਾ ਬੋਲਣ ਡਈ ਸੀ।
ਕੌਣ?
ਉਹ ਸੰਦੀਪ।
ਉਹਨੇ ਵੀ ਬੜੀਆਂ ਗੱਲਾਂ ਕੀਤੀਆਂ ਉਹਨੂੰ, ਕਹਿੰਦੀ ਤੂੰ ਪੀ ਕੇ ਆਇਆ ਵਾਂ, ਏਦਾਂ ਵਾਂ। ਤੇ ਉਹ ਮੈਂ ਨਹੀਂ ਪਰ ਉਹਦਾ ਗਾਂਹ ਗਈ, ਮੈਂ ਕਿਹਾ ਸਾਨੂੰ ਕੀ ਲੋੜ ਹੈ ਜਾਣ ਦੀ, ਐਵੇਂ ਮੁੜ ਕੇ ਆਖੂਗੀ ਵੀ ਲੈ ਖਰੇ ਜਾਣ ਕੇ ਗੱਲ ਸੁਣਦੇ ਹਨਾ, ਤੇ ਮੈਂ ਨਹੀਂ ਫਿਰ ਗਈ ਹੋਈ ਹੈਗੀ। ਤੇ ਕੋਈ ਗੱਲ ਨਹੀਂ, ਉਹ ਉਹਨਾਂ ਦੀ ਆਪਸ ਵਿੱਚ ਗੱਲ ਵਾ ਉਹਨਾਂ ਦੀ, ਤੇ ਆਪਾਂ ਚੱਲੀਏ ਗਾਂਹ। ਹੁਣ ਜਾਵਾਂਗੇ ਤੇ ਫੇਰ ਹੀ ਆ, ਕਿਤੇ ਪਹਾੜ ਤੈਨੂੰ ਪਤਾ ਵੀ ਲਾਗੇ ਹੀ ਆ, ਇੰਨੀ ਦੂਰ ਜਾਣਾ ਪੈਣਾ ਵਾ ਤੇ ਕਈ ਉੱਥੇ ਬੱਸਾਂ ਬਦਲਣੀਆਂ ਪੈਣੀਆਂ ਵਾ ਵੀ।
ਮੇਰੀ ਸੁਣ ਲੈ ਗੱਲ, ਜੇ ਮੈਨੂੰ ਏਦਾਂ ਸਤਾਇਆ ਨਾ ਤੇ ਮੈਂ ਭਾਜੀ ਵਾਂਗੂ ਪੀਣ ਡਿਆ ਬਣਾਈ ਆ ਫਿਰ। ਫੇਰ ਵੇਖ ਲਈ, ਤੈਨੂੰ ਮੈਂ ਕਿਹਾ ਵਾ ਨਾ ਵੀ ਚੱਲ ਜਾਂਗੇ, ਫਿਰ ਹੌਸਲਾ ਰੱਖ ਹਾਂ।
ਕੀ ਪੀਣ ਡਿਆ ਪੈਣਾ ਵਾ?
ਵੇਖ ਲਈ ਫਿਰ, ਜਦੋਂ ਮੈਨੂੰ ਸਤਾਇਆ ਤੇ ਮੈਂ ਫਿਰ ਪੀਣ ਡਿਆ ਪੈਣਾ ਈ।
ਤੇ ਪੀ ਲਓ, ਮੈਨੂੰ ਕੀ ਡੇ ਕਹਿਣ।
ਆਹ।
ਮੇਰੇ ਵੱਲੋਂ ਭਾਵੇਂ ਹੁਣ ਹੁਣੇ ਪੀ ਲਓ ਭਾਵੇਂ।
ਚਾਹ ਵੱਲੋਂ ਤੈਨੂੰ ਆਖਿਆ ਵਾ।
ਮੈਂ ਤੇ ਚੱਲ ਜਾਣਾ ਘੁੰਮਣ, ਮੈਂ ਉੱਥੋਂ ਉਹਨੂੰ ਲੈ ਜਾਣਾ ਵਾ ਨਾਲ, ਮੰਮੀ ਨੂੰ ਲੈ ਜਾਣਾ ਪਿੰਡੋਂ, ਵੇਖੀਂ ਮੈਂ ਉਹਨਾਂ ਤੇ ਮੈਂ ਉਹਨਾਂ ਸੁਲਾਹ ਕਰ ਲੈਣੀ।
ਤੇ ਮੰਮੀ ਨਾਲ ਤੂੰ ਬੋਲਦੀ ਨਹੀਂ ਆ।
ਦੱਸ, ਮੈਂ ਇੱਕ ਵਾਰੀ ਫੋਨ ਕੀਤਾ ਤੇ ਉਹਨੇ ਯਾਰ ਝੱਟ ਆ ਜਾਣਾ, ਵੇਖੀਂ।
ਆ ਜਾਣਾ ਉਹਨੇ ਝੱਟ।
ਆਪਾਂ ਦੋਵੇਂ ਜਣੀਆਂ ਚੱਲ ਜਾਂਗੇ ਫਿਰ, ਨਾਲੇ ਘੁੰਮ ਕੇ ਆਵਾਂਗੇ ਉੱਥੇ ਕੇ, ਨਾਲੇ ਉੱਥੇ ਫੋਟੋ ਫਾਟੋਆਂ ਖਿੱਚ ਕੇ ਆਵਾਂਗੇ ਪਹਾੜਾਂ ਦੇ ਵਿੱਚ। ਫੇਰ ਤੁਸੀਂ ਵੇਖੀਂ ਸੜਨਾ ਵੇਖ ਕੇ ਵੀ ਲੈ ਹੁਣ ਚੱਲ ਗਈਆਂ ਦੋਵੇਂ ਜਣੀਆਂ।
ਤੂੰ ਚਾਹ ਨਹੀਂ ਬਣਾ ਕੇ ਦੇਣੀ?
ਮੈਨੂੰ ਨਹੀਂ ਪਤਾ, ਜਿੰਨਾ ਤੱਕ ਤੁਸੀਂ ਹਾਂ ਨਾ ਕੀਤੀ ਵੀ ਜਾਣਾ ਵਾ, ਓਨਾ ਤੱਕ ਨਹੀਂ। ਪਹਿਲਾਂ ਤੁਸੀਂ ਪੈਸਿਆਂ ਦਾ ਲਾਰਾ ਲਾਇਆ ਸੀ, ਹੁਣ ਤੁਸੀਂ ਦੂਜੇ ਦੂਜੇ ਪਾਸੇ ਹੋ ਗਏ ਆ।
ਓ ਯਾਰ, ਉੱਥੋਂ ਥੋੜੇ ਪੈਸੇ ਆਏ ਆ, ਆਹ ਤੇ ਹੋਰ ਹੀ ਕਿਤੋਂ ਆਏ ਆ।
ਭਾਵੇਂ ਜਿੱਥੋਂ ਮਰਜ਼ੀ ਆਏ ਹੋਣ ਪੈਸੇ, ਮੈਨੂੰ ਨੀ ਗਾ ਪਤਾ ਹੈਗਾ ਵੀ।
ਚੱਲ ਚੰਗਾ, ਨਹੀਂ ਬਣਾ ਕੇ ਦੇਣੀ ਤੇ ਨਾ ਬਣਾ ਕੇ।
ਉਹਨਾਂ ਨੂੰ ਪਹਾੜਾਂ ਉੱਤੇ ਬਰਫ਼ ਮੁੱਕ ਜਾਣੀ ਜਦੋਂ ਤੂੰ ਜਾਣਾ ਵਾ।
ਤੂੰ ਨਾ ਮੁੱਕ ਜੀਂ ਕਿਤੇ, ਬਰਫ਼ ਮੁੱਕ ਚੱਲੀ ਜਿਹੜੀ।
ਆਹੋ। ਉਹਨਾਂ ਨੂੰ ਭਾਵੇਂ ਉੱਥੇ ਸਾਰੀ ਬਰਫ਼ ਪਿਘਲ ਜਾਏ ਤੇ ਇਹਨੇ ਜਾਣਾ ਹੀ ਨਹੀਂ ਹੁੰਦਾ ਕਿਤੇ। ਕਿਤੇ ਕਿੱਦਾਂ ਲੋਕੀ ਉੱਥੇ ਕਿਤੇ ਕਰਦੇ ਆ, ਕਿਤੇ ਏਦਾਂ ਏਦਾਂ ਬਰਫ਼ ਸੁੱਟਦੇ, ਏਦਾਂ ਏਦਾਂ ਕਰਕੇ ਕਿਤੇ, ਤੇ ਕਿਤੇ ਕਿੰਨਾ ਮਜ਼ਾ ਆਉਂਦਾ ਕਿਤੇ, ਕਿਤੇ ਗੋਲੇ ਜਿਹੇ ਬਣਾ ਬਣਾ ਕੇ ਤੇ ਇੱਕ ਦੂਜੇ ਦੇ ਮਾਰਦੇ ਆ। ਹਾਏ, ਕਿਤੇ ਕਦੋਂ ਕਿਤੇ ਮੇਰਾ ਉਹ ਸੁਪਨਾ ਪੂਰਾ ਹੋਊਗਾ। ਰੱਬ ਕਰਕੇ ਕਿਤੇ ਛੇਤੀ ਛੇਤੀ ਹੋ ਜੇ ਤੇ ਕਿਤੇ ਮੈਂ ਵੀ ਕਿਤੇ ਪਹਾੜ ਘੁੰਮ ਆਊਂਗੀ, ਨਹੀਂ ਤੇ ਕੀ ਕਹੂੰਗੀ ਮੈਂ ਜਾ ਕੇ ਧਰਮਰਾਜ ਨੂੰ ਕਿ ਮੈਂ ਪਹਾੜਾਂ 'ਚ ਨਹੀਂ ਗਈ। ਹਾਏ ਰੱਬਾ।
ਹੋਰ ਸੁਣਾਓ ਮੰਮੀ, ਠੀਕ ਠਾਕ ਹੈ? ਅੱਛਾ ਅੱਛਾ, ਮੈਂ ਵੀ ਠੀਕ ਹਾਂ, ਮੈਨੂੰ ਕੀ ਹੋਣਾ ਵਾ। ਗੱਲ ਕੀ ਹੋਣੀ ਹੈ ਮੰਮੀ, ਤੁਹਾਨੂੰ ਮੈਂ ਦੱਸਿਆ ਸੀ ਨਾ ਕਿ ਮੈਂ ਇਹਨਾਂ ਨੂੰ ਬਾਹਰ ਭੇਜਣਾ ਸੀ ਤੇ ਮੰਮੀ ਨੇ ਨਹੀਂ ਜਾਣ ਦਿੱਤਾ। ਮੰਮੀ ਕਹਿੰਦੇ ਸੀ ਕਿ ਇੱਥੇ ਮਸ਼ੀਨ ਚਲਾ ਲਾ, ਤੇ ਉਹ ਕਿਤੇ ਕੱਲ੍ਹ ਗਏ, ਉੱਥੋਂ ਕਿਤੇ ਮੁੰਡਿਆਂ ਨੇ ਪਿਆਲਤੀ। ਹਾਂਜੀ, ਮੈਂ ਬਥੇਰਾ ਕਿਹਾ ਸੀ ਇਹਨਾਂ ਨੂੰ ਮੰਮੀ, ਜ਼ੋਰ ਲਾਇਆ ਸੀ ਕਿ ਬਾਹਰ ਚੱਲ ਜਾਓ, ਆ ਮਾਤਾ ਨੇ ਨਹੀਂ ਕਿਸੇ ਪਾਸੇ ਲੱਗਣ ਦਿੱਤਾ। ਹੁਣ ਇਹਦੇ ਵਿੱਚ ਮੇਰਾ ਕੀ ਕਸੂਰ ਮੰਮੀ? ਮੈਂ ਤੇ ਫਾਹੇ ਨੂੰ ਫੜੀ ਗਈ ਆ। ਕੀ ਕਰਾਂ ਹੁਣ ਮੈਂ?
ਨਹੀਂ, ਉਦੋਂ ਕਹਿੰਦੇ ਸੀ ਕਿ ਨਹੀਂ ਜਾਣ ਦੇਣਾ, ਤੇ ਕੱਲ ਮੈਨੂੰ ਕਹਿੰਦੇ ਹੁਣ ਤੂੰ ਭੇਜ ਦੇ, ਕੋਈ ਗੱਲ ਨਹੀਂ ਬਾਹਰ, ਤੇ ਉਦੋਂ ਹੀ ਜਾਣ ਦਿੰਦੇ ਤੇ ਆਹ ਕੰਮ ਹੋਣਾ ਹੀ ਨਹੀਂ ਸੀ। ਮੰਮੀ, ਮੈਂ ਅੱਜ ਦਾ ਦਿਨ ਹੀ ਵੇਖਣਾ ਵਾ, ਜੇ ਇਹਨਾਂ ਨੇ ਉਹ ਕੰਮ ਕੀਤਾ ਨਾ ਤੇ ਮੈਂ ਹੀ ਇੱਥੇ ਆ ਜਾਣਾ ਫਿਰ, ਮੈਂ ਨਹੀਂ ਘਰ ਰਹਿਣਾ ਹੈਗਾ। ਚਲੋ ਠੀਕ ਆ ਮੰਮੀ, ਮੈਂ ਬਾਅਦ ਚ ਕਰਦੀ ਆ ਫੋਨ ਤੁਹਾਨੂੰ। ਠੀਕ ਆ।
ਸੰਦੀਪ, ਕਿਉਂ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਉੱਥੇ ਦੱਸਦੀ ਰਹਿਨੀ ਆ? ਜੇ ਚੱਲ ਉਹਨੇ ਪੀ ਲਈ ਆ ਤੇ ਆਹ ਤੂੰ ਪਿੰਡ ਨਹੀਂ ਦੱਸਣਾ।
ਦੀਦੀ, ਇਹਦੇ ਵਿੱਚ ਮੈਂ ਕਿਹੜਾ ਮਾੜਾ ਕੰਮ ਕੀਤਾ?
ਸੰਦੀਪ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਘਰ ਦੀਆਂ ਨਾ ਬਾਹਰ ਨਹੀਂ ਕੱਢੀ ਦੀਆਂ ਹੋਈਦੀਆਂ। ਨਾਲੇ ਮੇਰੀ ਗੱਲ ਸੁਣ, ਜਵਾਈ ਭਾਈ ਹੈਗਾ ਵਾ ਉਹਨਾਂ ਦਾ, ਤੇ ਐਵੇਂ ਉਹਨਾਂ ਨੂੰ ਵੀ ਇਦਾਂ ਚੰਗਾ ਲੱਗਦਾ ਵਾ? ਕੱਲ ਨੂੰ ਇਹ ਉੱਥੇ ਜਾਊਗਾ, ਉਹ ਇਹਨੂੰ ਪੁੱਛਣਗੇ ਤੇ ਇਹਦੇ ਲੜ ਪੱਲੇ ਕੀ ਰਹੂਗਾ? ਐਵੇਂ ਇਦਾਂ ਦੀਆਂ ਗੱਲਾਂ ਨਹੀਂ ਬਹੁ ਕਰੀਦੀਆਂ ਹੋਈਦੀਆਂ, ਸਿਆਣੀ ਬਣ ਤੂੰ।
ਟਾਈਮ ਤੇ ਕੱਢਣਾ ਵਾ ਮੈਂ, ਮੈਨੂੰ ਪਤਾ ਵਾ ਨਾ ਪਹਿਲਾਂ ਮੈਂ ਕਿੱਦਾਂ ਸਾਂਭਦੀ ਹੁੰਦੀ ਸੀ, ਇਹ ਗੱਲ ਦਾ ਤੁਹਾਨੂੰ ਵੀ ਪਤਾ ਵਾ। ਰੋਜ਼ ਪੀ ਕੇ ਆਉਂਦੇ ਹੁੰਦੇ ਸੀ ਤੇ ਕਿੱਦਾਂ ਬੋਲਦੇ ਹੁੰਦੇ ਸੀ ਮੈਨੂੰ। ਤੇ ਜੇ ਮੈਂ ਆਪਣੇ ਮਾਂ ਪਿਓ ਨੂੰ ਨਾ ਦੱਸਾਂ ਤੇ ਹੋਰ ਕਿਹਨੂੰ ਦੱਸਾਂ? ਇੱਥੇ ਹੋਰ ਕੋਈ ਸੁਣਨ ਵਾਲਾ ਤੇ ਹੈ ਨਹੀਂ ਮੇਰੀ ਗੱਲ। ਮੈਂ ਤੇ ਅੱਜ ਦਾ ਦਿਨ ਵੇਖਣਾ ਵਾ, ਜੇ ਅੱਜ ਚੰਗੇ ਭਲੇ ਆ ਗਏ ਤੇ ਠੀਕ ਆ, ਜੇ ਪੀ ਕੇ ਆਏ ਨਾ ਮੈਂ ਚੱਲ ਜਾਣਾ ਆਪਣੇ ਪਿੰਡ, ਮੇਰੇ ਕੋਲ ਨੀ ਲੜਾਈ ਸੁਣੀ ਜਾਂਦੀ।
ਸੰਦੀਪ, ਤੂੰ ਪਿੰਡ ਕਿਉਂ ਜਾਣਾ ਵਾ? ਤੇਰਾ ਘਰ ਵਾ, ਤੇ ਰੋਜ਼-ਰੋਜ਼ ਥੋੜੀ ਉਹਨੇ ਪੀ ਕੇ ਆਉਣੀ ਆ। ਉਹ ਤੇ ਆਪੇ ਦੱਸਣ ਡਿਆ ਵਾ ਵੀ ਚੱਲ ਉੱਥੇ ਯਾਰ ਦੋਸਤ ਟੱਕਰ ਗਏ ਸੀ ਤੇ ਉਹਨਾਂ ਨੇ ਪਿਆਲਤੀ ਸੀ। ਤੂੰ ਏਦਾਂ ਦੀਆਂ ਗੱਲਾਂ ਐਵੇਂ ਕਾਹਤੋਂ ਕਰਨ ਡਈ ਆ?
ਯਾਰ ਦੋਸਤ ਕਹਿਣਗੇ ਖੂਹ 'ਚ ਛਾਲ ਮਾਰ ਦੇ ਤੇ ਇਹ ਮਾਰ ਦੇਣਗੇ, ਉਹਨਾਂ ਦੇ ਮਗਰ ਨਾ ਲੱਗਣ।
ਚੱਲ ਸੰਦੀਪ, ਤੂੰ ਵੇਖ ਤੇ ਸਹੀ, ਸਿਆਣੀ ਬਣ। ਐਵੇਂ ਇੱਥੇ ਵੀ ਜਲੂਸ ਨਿਕਲੂਗਾ, ਉੱਥੇ ਜਾ ਕੇ ਵੀ ਨਿਕਲੂਗਾ, ਕੋਈ ਫਾਇਦਾ ਹੈਗਾ ਇਹਨਾਂ ਗੱਲਾਂ ਦਾ?
ਦੀਦੀ, ਜੇ ਮੈਂ ਨਾ ਦੱਸੂਗੀ ਤੇ ਬਾਹਰੋਂ ਨਾ ਪਤਾ ਲੱਗੂ ਉਹਨਾਂ ਨੂੰ ਕਿਤੇ? ਬਾਹਰੋਂ ਪਤਾ ਲੱਗ ਗਿਆ ਫੇਰ?
ਬਾਹਰੋਂ ਉਹਨਾਂ ਨੂੰ ਕਿੱਥੋਂ ਪਤਾ ਲੱਗਣਾ ਵਾ ਬਾਹਰੋਂ? ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਨਾ ਘਰੋਂ ਬਾਹਰ ਨਾ ਕੱਢਿਆ ਕਰੋ।
ਇੱਥੇ ਆਉਣਗੇ, ਆਂਢ ਗੁਆਂਢ ਦੱਸੂਗਾ ਤੇ ਫੇਰ ਕੀ ਕਰਾਂਗੇ ਆਪਾਂ? ਉਹਨਾਂ ਨੇ ਕਹਿਣਾ ਵਾ ਸਾਡੀ ਕੁੜੀ ਨੇ ਸਾਡੇ ਕੋਲ ਗੱਲ ਲੁਕਾਈ ਆ।
ਸੰਦੀਪ, ਮੈਂ ਤਾਂ ਤੈਨੂੰ ਇਹੋ ਸਮਝਾਉਣੀ ਆ ਵੀ ਚੱਲ ਸਾਰੇ ਜਣੇ ਸਮਝ ਲਓ। ਉਹਨੂੰ ਵੀ ਸਮਝਾਇਆ ਵਾ, ਉਹ ਵੀ ਕਹੀ ਜਾਂਦਾ ਵੀ ਮੈਨੂੰ ਉਹਨਾਂ ਨੇ ਪਿਆਤੀ ਆ। ਹੁਣ ਦੱਸ ਇਹਦੇ ਵਿੱਚ ਸਾਡਾ ਕੀ ਕਸੂਰ ਵਾ?
ਅੱਗੇ ਵੀ ਇਹੋ ਗੱਲ ਕਹਿੰਦੇ ਹੁੰਦੇ ਸੀ ਨਾ ਕਿ ਮੈਂ ਨਹੀਂ ਪੀ ਕੇ ਆਉਂਗਾ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੇ ਉਹ ਕੰਮ ਕੀਤਾ ਨਾ ਫੇਰ।
ਹੁਣ ਇਹਦੇ ਵਿੱਚ ਸਾਡਾ ਕੀ ਕਸੂਰ? ਅਸੀਂ ਤੇ ਤੈਨੂੰ ਵੀ ਸਮਝਾਉਣ ਡੇ ਤੇ ਉਹਨੂੰ ਵੀ ਸਮਝਾਉਣ ਡੇ।
ਜੇ ਇੰਨੀ ਕੁ ਹੱਲਾਸ਼ੇਰੀ ਨਾ ਨਾ ਮਿਲੇ ਤੇ ਇਹੋ ਜਿਹਾ ਕੰਮ ਹੋਵੇ ਨਾ, ਹੱਲਾਸ਼ੇਰੀ ਵਿਗਾੜਦੀ ਹੁੰਦੀ ਆ।
ਹੱਲਾਸ਼ੇਰੀ ਕਾਹਦੀ ਆ ਸੰਦੀਪ? ਚੱਲ ਇਹ ਗੱਲਾਂ ਛੱਡ ਤੂੰ, ਤੇ ਅੱਜ ਮੈਨੂੰ ਲੱਗਦਾ ਰਸੋਈ 'ਚ ਵੀ ਨਹੀਂ ਕੋਈ ਵੀ ਗਿਆ, ਰੋਟੀ ਪਾਣੀ ਵੀ ਬਣਾਉਣ ਵਾਲਾ ਵਾ, ਤੇ ਬਣਾਉਣਾ ਨਹੀਂ ਆ?
ਬਣਾਓ ਤੇ ਖਾਓ, ਮੇਰੇ ਕੋਲ ਤਾਂ ਨਹੀਂ ਬਣਦਾ ਕੁਝ ਵੀ।
ਇੰਨੀਆਂ ਕਿ ਇਹਨਾਂ ਨੂੰ ਸੁਣਾਉਂਗੀ ਨਾ, ਫੇਰ ਹੀ ਇਹਨੇ ਵੀ ਨਿਕਲਣਾ ਵਾ। ਇਹ ਵੀ ਜਿਹੜੀ ਬੈਠੀ ਆ ਇੱਥੇ, ਕਿੱਡੀ ਸਰਪੰਚਣੀ ਬਣੀ ਆ। ਉਧਰ ਸਲਾਹ ਦੇ ਆਉਂਦੀ ਮੰਮੀ ਨੂੰ, ਇੱਧਰ ਮੈਨੂੰ ਆਣ ਕੇ ਦੇਣ ਲੱਗ ਪੈਂਦੀ ਆ। ਕੋਈ ਗੱਲ ਨਹੀਂ, ਤੇਰੀ ਵੀ ਨਹੀਂ ਮੰਨਣੀ ਹੁਣ ਮੈਂ ਸਲਾਹ, ਜੋ ਮਰਜ਼ੀ ਕਰੀ ਜਾ। ਜੇ ਗੱਲ ਰੋਟੀ ਦੀ ਆ ਨਾ, ਉਹ ਤਾਂ ਨਹੀਂ ਕਿ ਮੈਂ ਬਣਾਉਣੀ, ਆਪੇ ਬਣਾਓ ਤੇ ਖਾਓ, ਮੈਨੂੰ ਅਹਿਸਾਨ ਵਾ। ਬਥੇਰੀਆਂ ਸੰਦੀਪ ਨੇ ਬਣਾ ਬਣਾ ਖਵਾਲੀਆਂ ਵਾ, ਖਾਂਦੇ ਰਹੋ ਹੁਣ। ਨਾਲੇ ਜੇ ਤੈਨੂੰ ਲੈ ਹੀ ਆਂਦਾ ਵਾ ਤੇ ਤੂੰ ਚੁੱਪ ਕਰਕੇ ਆਪਣੇ ਘਰ ਜਾ, ਇੱਥੇ ਬੈਠੀ ਏ ਚੌੜੀ ਹੋ ਕੇ।
ਸਤਿ ਸ਼੍ਰੀ ਅਕਾਲ ਦੀਦੀ। ਹਾਂਜੀ ਹਾਂਜੀ, ਠੀਕ ਠਾਕ ਆ ਇੱਥੇ ਵੀ, ਤੁਸੀਂ ਦੱਸੋ ਇੱਥੇ ਸਾਰੇ ਠੀਕ ਠਾਕ ਆ? ਚਲੋ ਠੀਕ ਹੀ ਚਾਹੀਦਾ ਵਾ। ਹਾਂਜੀ ਦੀਦੀ। ਬੰਦੇ ਫਿਰਨ ਡੇ? ਨਹੀਂ, ਉੱਦਾਂ ਤੁਸੀਂ ਚੱਲ ਧਿਆਨ ਰੱਖਣਾ ਸੀ ਨਾ ਮਾੜਾ ਮੋਟਾ। ਨਹੀਂ ਨਹੀਂ, ਉਹ ਤੇ ਕੋਈ ਨਹੀਂ ਆ, ਸਮਾਨ ਸਮੂਨ ਤੇ ਜਿਹੜਾ ਸੀ ਸੋਨਾ ਸਾਨਾ ਉਹ ਤੇ ਮੈਂ ਲੈ ਆਈ ਸੀਗੀ। ਆਹੋ, ਉਹ ਤੇ ਤੁਹਾਡੀ ਗੱਲ ਠੀਕ ਵਾ, ਇਕੱਲਾ ਸੋਨੇ ਦਾ ਤੇ ਨਹੀਂ ਹੁੰਦਾ, ਬਾਕੀ ਹੋਰ ਸਮਾਨ ਵੀ ਬੜਾ ਵਾ। ਨਹੀਂ, ਉੱਦਾਂ ਤੇ ਇਹ ਕਹਿਣ ਡੇ ਸੀ ਵੀ ਮਿਲ ਜਾਣੀ ਆ ਛੁੱਟੀ ਤੇ ਆ ਜਾਣਾ ਵਾ, ਤੇ ਫਿਰ ਸਾਡਾ ਇਰਾਦਾ ਸੀ ਵੀ ਚੱਲ ਆ ਹੀ ਜਾਣਾ ਸੀ ਮੈਂ। ਚਲੋ ਵੇਖ ਲੈਂਦੀ ਆ ਦੀਦੀ, ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਮਾਰਦੀ ਆ ਫੇਰਾ। ਚੱਲ ਉੱਦਾਂ ਤੁਸੀਂ ਚਾਚੀ ਜੀ ਨੂੰ ਕਿਹੋ ਵੀ ਚੱਲ ਚੱਲ ਜਾਣ ਉੱਥੇ ਤੇ ਚੱਲ ਘੜੀ ਕੁ ਫੇਰਾ ਫੂਰਾ ਮਾਰ ਆਇਆ ਕਰਨ। ਆਹੋ, ਨਹੀਂ ਚਾਬੀਆਂ ਤੇ ਤੁਹਾਡੇ ਕੋਲ ਹੈਗੀਆਂ ਹੀ ਆ ਚੱਲ। ਤੇ ਕੋਈ ਨਹੀਂ, ਤੁਸੀਂ ਲਾਈਟਾਂ ਲੂਟਾਂ ਬਾਹਰ ਵਾਲੀਆਂ ਜਗਾਇਆ ਕਰੋ ਨਾ ਜਾ ਕੇ। ਕੋਈ ਗੱਲ ਨਹੀਂ, ਵੇਖਦੀ ਆ ਮੈਂ, ਮਾਰਦੀ ਆ ਫਿਰ ਇੱਕ ਦੋਵਾਂ ਦਿਨਾਂ 'ਚ ਚੱਕਰ, ਤੇ ਕੋਈ ਨਹੀਂ ਤੁਸੀਂ ਧਿਆਨ ਰੱਖਿਓ ਉੱਦਾਂ। ਚਲੋ ਠੀਕ ਆ ਫਿਰ, ਚੰਗਾ। ਲੈ ਆਹ ਤੇ ਇਹਨੇ ਮੈਨੂੰ ਨਾ ਚੱਕਰਾਂ 'ਚ ਹੀ ਪਾਤਾ ਵਾ ਹੁਣ। ਆਖਣ ਡਈ ਸੀ ਵੀ ਬੰਦੇ ਤੁਰੇ ਫਿਰਨ ਡਏ ਆ ਰਾਤ। ਹੁਣ ਮੈਂ ਕੀ ਕਰਾਂ, ਨਾ ਮੈਂ ਉੱਥੇ ਇਕੱਲੀ ਰਹਿਣੀ ਜੋਗੀ ਆ। ਜਾਂ ਫਿਰ ਇੱਦਾਂ ਕਰਦੀ ਆ, ਇਹਨਾਂ ਨਾਲ ਸਲਾਹ ਕਰਕੇ ਨਾ ਚੱਲੀ ਜਾਂਦੀ ਇੱਕ ਦੋ ਦਿਨ, ਕੁਛ ਨਹੀਂ ਹੁੰਦਾ, ਵੇਖੀ ਜਾਊਗੀ, ਲੋਕੀ ਕਿਹੜੇ ਇਕੱਲੇ ਇਕੱਲੇ ਰਹਿੰਦੇ ਨਹੀਂਗੇ। ਨਾ ਹੋਊਗਾ ਤੇ ਰਾਤ ਨੂੰ ਚਾਚੀ ਨੂੰ ਘੜੀ ਲੈ ਆਇਆ ਕਰੂੰਗੀ ਲਾਗੇ। ਪੁੱਛ ਕੇ ਵੇਖਦੀ ਆ ਮੰਮੀ ਨੂੰ, ਜੇ ਤੇ ਮੰਨ ਜੂਗੀ ਤੇ।